ਸਤਿ ਸ੍ਰੀ ਅਕਾਲ ਜੀ, ਸਾਡਾ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਿਲਰਾਜ ਸਿੰਘ ਸਵਾਗਤ ਕਰਦਾ ਹਾਂ। ਜੇ ਮੈਂ ਤੁਹਾਨੂੰ ਥਾਮਸ ਅਲਵਾ ਐਡੀਸਨ ਬਾਰੇ ਪੁੱਛਾਂ ਤਾਂ ਤੁਸੀਂ ਬਹੁਤ ਕੁਝ ਜਾਣਦੇ ਹੋਵੋਗੇ। ਜੇ ਮੈਂ ਨਿਊਟਨ ਬਾਰੇ ਪੁੱਛਾਂ, ਉਹ ਵੀ ਤੁਸੀਂ ਜਾਣਦੇ ਹੋਵੋਗੇ, ਟੈਸਲਾ ਬਾਰੇ ਜਾਣਦੇ ਹੋਵੋਗੇ, ਪਰ ਜੇ ਮੈਂ ਤੁਹਾਨੂੰ ਪੁੱਛਾਂ ਕਿ ਪਹਿਲਾ ਸਿੱਖ ਸਾਇੰਟਿਸਟ ਕੌਣ ਸੀ ਤੇ ਸ਼ਾਇਦ ਹੀ ਤੁਸੀਂ ਜਾਣਦੇ ਹੋਵੋਗੇ। ਜਦੋਂ ਅਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਬਾਰੇ ਗੱਲ ਕਰਦੇ ਹਾਂ, ਅਸੀਂ ਹੱਦਾਂ ਦੀ ਗੱਲ ਕਰਦੇ ਹਾਂ ਕਿ ਅਸੀਂ ਮੁਲਤਾਨ ਤੱਕ ਫਤਿਹ ਕੀਤਾ, ਪਰ ਕੀ ਤੁਸੀਂ ਜਾਣਦੇ ਹੋ ਕਿ ਸਿੱਖ ਰਾਜ ਨੂੰ ਐਸਟੈਬਲਿਸ਼ ਕਰਨ ਪਿੱਛੇ, ਉਸ ਦੀ ਚੜ੍ਹਦੀ ਕਲਾ ਪਿੱਛੇ ਕਿੰਨੇ ਵੱਡੇ ਇੰਟੈਲੈਕਚੁਅਲਸ ਦਾ ਹੱਥ ਸੀ? ਤੇ ਉਹਨਾਂ ਵਿੱਚੋਂ ਇੱਕ ਇੰਟੈਲੈਕਚੁਅਲ ਸੀ ਭਾਈ ਲਹਿਣਾ ਸਿੰਘ ਮਜੀਠੀਆ ਜੀ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਮਜੀਠੀਆ ਪਰਿਵਾਰ ਬਾਰੇ ਗੱਲਬਾਤ ਕਰਾਂਗੇ ਤੇ ਤੁਸੀਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਲਹਿਣਾ ਸਿੰਘ ਸਰਦਾਰ ਮਜੀਠੀਆ ਜੀ, ਵੱਡਾ ਅਕਲ ਦਾ ਕੋਟ ਕਮਾਲ ਮੀਆਂ, ਮਹਾਬਲੀ ਸਰਦਾਰ ਸੀ ਪੰਥ ਵਿੱਚੋਂ, ਡਿੱਠੀ ਬੜੀ ਕੁਚਲਣੀ ਚਾਲ ਮੀਆਂ। ਦਿਲ ਆਪਣੇ ਬੈਠ ਵਿਚਾਰ ਕਰਦਾ, ਇੱਥੇ ਕਈਆਂ ਦੇ ਹੋਣਗੇ ਕਾਲ ਮੀਆਂ। ਸ਼ਾਹ ਮੁਹੰਮਦਾ ਤੁਰ ਗਿਆ ਤੀਰਥਾਂ ਨੂੰ, ਸਭੋ ਛੱਡ ਕੇ ਦੰਗ ਦਵਾਲ ਮੀਆਂ। ਮਹਾਰਾਜਾ ਰਣਜੀਤ ਸਿੰਘ ਦੀਆਂ ਸਤਾਰਾਂ ਸੌ ਸਤਾਹਠ ਤੋਂ ਸਤਾਰਾਂ ਸੌ ਨੜਿਨਵੇਂ ਤੱਕ ਦੁਰਾਨੀ ਸਾਮਰਾਜ ਦੌਰਾਨ ਮੁਹਿੰਮਾਂ ਵਿੱਚ ਸਰਦਾਰ ਦਿਆਲ ਸਿੰਘ ਮਜੀਠੀਆ ਦਾ ਪਿਤਾ ਸਰਦਾਰ ਲਹਿਣਾ ਸਿੰਘ ਮਜੀਠੀਆ ਮਹਾਰਾਜੇ ਦੀ ਸੱਜੀ ਬਾਂਹ ਬਣਿਆ ਰਿਹਾ। ਉਸਨੇ ਕੰਵਰ ਨੌਨਿਹਾਲ ਸਿੰਘ ਨਾਲ ਗਣਿਤ ਅਤੇ ਤਾਰਾ ਵਿਗਿਆਨ ਦੀ ਪੜ੍ਹਾਈ ਕੀਤੀ। ਲਾਹੌਰ ਦਾ ਤੋਪਖਾਨਾ ਸਥਾਪਿਤ ਕਰਨ ਵਿੱਚ ਮਹਾਰਾਜੇ ਦੇ ਅਸਲਾਖਾਨੇ ਦੇ ਮੁਖੀ ਅਗਸਤੇ ਕਲਾਊਡ ਦੀ ਤਕਨੀਕੀ ਮਦਦ ਕਰਨ ਵਾਲਾ ਵੀ ਲਹਿਣਾ ਸਿੰਘ ਹੀ ਸੀ। ਉਹ ਕਮਾਲ ਦੀ ਮੁਹਾਰਤ ਵਾਲਾ ਕਾਰੀਗਰ ਅਤੇ ਖੋਜੀ ਸੀ। ਉਸ ਨੇ ਅਜਿਹੀ ਘੜੀ ਇਜਾਦ ਕੀਤੀ ਜਿਹੜੀ ਸਮਾਂ, ਦਿਨ, ਤਾਰੀਖ ਦੇ ਨਾਲ-ਨਾਲ ਚੰਦਰਮਾ ਦੀ ਸਥਿਤੀ ਵੀ ਦੱਸਦੀ ਸੀ। ਉਹ ਗਣਿਤ ਸ਼ਾਸਤਰੀ, ਤਾਰਾ ਵਿਗਿਆਨੀ, ਇੰਜੀਨੀਅਰ, ਕਵੀ ਅਤੇ ਸਾਹਿਤਕਾਰ ਵੀ ਸੀ। ਇਹ ਬਹੁਪੱਖੀ ਸ਼ਖਸੀਅਤ ਮਹਾਰਾਜਾ ਰਣਜੀਤ ਸਿੰਘ ਦੇ ਚੋਟੀ ਦੇ ਮੰਤਰੀਆਂ ਵਿੱਚੋਂ ਇੱਕ ਸਨ। ਮਹਾਰਾਜੇ ਦੀ ਮੌਤ ਮਗਰੋਂ ਡੋਗਰਿਆਂ ਅਤੇ ਲਾਹੌਰ ਦਰਬਾਰ ਦੇ ਗੱਦਾਰਾਂ ਦੀਆਂ ਸਾਜ਼ਿਸ਼ਾਂ ਤੋਂ ਬਚ ਕੇ ਉਹ ਬਨਾਰਸ ਚਲਾ ਗਿਆ। ਜਾਇਦਾਦ ਖਰੀਦ ਕੇ ਉੱਥੇ ਹੀ ਵਸ ਗਿਆ। ਬਨਾਰਸ ਵਿੱਚ ਹੀ ਅਠਾਰਾਂ ਸੌ ਅਠਤਾਲੀ ਵਿੱਚ ਦਿਆਲ ਸਿੰਘ ਮਜੀਠੀਆ ਦਾ ਜਨਮ ਹੋਇਆ। ਛੇ ਸਾਲ ਦੀ ਉਮਰ ਵਿੱਚ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ ਤਾਂ ਉਹਨਾਂ ਨੂੰ ਬਨਾਰਸ ਤੋਂ ਮਜੀਠਾ ਲਿਆਂਦਾ ਗਿਆ। ਇੱਥੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਮੁੱਖ ਜਰਨੈਲ ਤੇਜ ਸਿੰਘ ਦੀ ਸਰਪ੍ਰਸਤੀ ਹੇਠ ਰਹੇ। ਉਹਨਾਂ ਦੀ ਸਕੂਲੀ ਪੜ੍ਹਾਈ ਕ੍ਰਿਸਚਨ ਮਿਸ਼ਨ ਸਕੂਲ ਅੰਮ੍ਰਿਤਸਰ ਵਿੱਚ ਹੋਈ। ਸਕੂਲੀ ਪੜ੍ਹਾਈ ਦੌਰਾਨ ਹੀ ਉਹ ਈਸਾਈ ਧਰਮ ਬਾਰੇ ਆਪਣੇ ਪਾਦਰੀ ਅਧਿਆਪਕਾਂ ਨਾਲੋਂ ਵੱਧ ਜਾਣਦੇ ਸਨ। ਉਹਨਾਂ ਨੇ ਭਗਵਦ ਗੀਤਾ ਵੀ ਪੜ੍ਹੀ, ਕੁਰਾਨ ਵੀ ਪੜ੍ਹੀ। ਸਕੂਲੀ ਪੜ੍ਹਾਈ ਤੋਂ ਬਾਅਦ ਉਹਨਾਂ ਦਾ ਅਧਿਐਨ ਸਵੈ ਅਧਿਐਨ ਵੱਲ ਜ਼ਿਆਦਾ ਹੋ ਗਿਆ। ਬੰਗਾਲ ਵਿੱਚ ਰਾਜਾ ਰਾਮ ਮੋਹਨ ਰਾਏ ਦੀ ਅਗਵਾਈ ਵਿੱਚ ਸਿੱਖਿਆ ਅਤੇ ਸਮਾਜਿਕ ਸੁਧਾਰਾਂ ਲਈ ਚੱਲੀ ਬ੍ਰਹਮੋ ਸਮਾਜ ਲਹਿਰ ਦੀ ਸਥਾਪਨਾ ਵੇਲੇ ਹੀ ਉਹ ਟਰੱਸਟੀ ਬਣ ਗਏ। ਇਸ ਲਹਿਰ ਲਈ ਜੋ ਭੂਮਿਕਾ ਬੰਗਾਲ ਲਈ ਰਾਜਾ ਰਾਮ ਮੋਹਨ ਰਾਏ ਦੀ ਸੀ, ਉੱਤਰੀ ਭਾਰਤ ਲਈ ਉਹੀ ਭੂਮਿਕਾ ਸਰਦਾਰ ਦਿਆਲ ਸਿੰਘ ਮਜੀਠੀਆ ਦੀ ਸੀ। ਸਿੱਖਾਂ ਦੇ ਪਾਵਨ ਸਥਾਨ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧਕੀ ਕੰਮਾਂ ਦੀ ਤਿੰਨ ਸਾਲ ਉਹਨਾਂ ਨੇ ਦੇਖ ਰੇਖ ਕੀਤੀ। ਉਹ ਇੰਡੀਅਨ ਐਸੋਸੀਏਸ਼ਨ ਲਾਹੌਰ ਦੇ ਪਹਿਲੇ ਪ੍ਰਧਾਨ ਬਣੇ ਅਤੇ ਆਖਰੀ ਸਾਹਾਂ ਤੱਕ ਇਸ ਅਹੁਦੇ ਤੇ ਰਹੇ।
ਜਿਨ੍ਹਾਂ ਸਤਾਰਾਂ ਸਿਰਕੱਢ ਭਾਰਤੀਆਂ ਨੇ ਅਠਾਰਾਂ ਸੌ ਚੁਰਾਸੀ ਵਿੱਚ ਥਿਓਸੋਫੀਕਲ ਸੁਸਾਇਟੀ ਦੀ ਮਦਰਾਸ ਮੀਟਿੰਗ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਬਣਾਉਣ ਦਾ ਫੈਸਲਾ ਕੀਤਾ, ਸਰਦਾਰ ਦਿਆਲ ਸਿੰਘ ਮਜੀਠੀਆ ਉਹਨਾਂ ਵਿੱਚੋਂ ਇੱਕ ਸਨ। ਜਾਇਦਾਦ ਤਾਂ ਉਹਨਾਂ ਕੋਲ ਪਿਤਾ ਪੁਰਖੀ ਦੀ ਬਥੇਰੀ ਸੀ। ਉਹਨਾਂ ਨੇ ਸ਼ਾਹੂਕਾਰੇ ਜਾਇਦਾਦਾਂ ਦੀ ਖਰੀਦੋ ਫਰੋਖਤ ਅਤੇ ਹੀਰਿਆਂ ਦੇ ਵਪਾਰ ਤੋਂ ਕਾਫੀ ਧਨ ਕਮਾਇਆ। ਸੰਨ ਅਠਾਰਾਂ ਸੌ ਪਚਾਨਵੇਂ ਵਿੱਚ ਉਹਨਾਂ ਕੋਲ ਟਾਟਾ ਗਰੁੱਪ ਦੇ ਸਰ ਦੋਰਾਬਜੀ ਟਾਟਾ ਤੋਂ ਕਿਤੇ ਵੱਧ ਜਾਇਦਾਦ ਸੀ। ਜਦੋਂ ਉਸ ਵੇਲੇ ਦੇ ਧਨਾਢ ਲੋਕ ਮੰਦਰ, ਗੁਰਦੁਆਰੇ ਅਤੇ ਧਰਮਸ਼ਾਲਾਵਾਂ ਬਣਾਉਣ ਲਈ ਦਾਨ ਦੇ ਰਹੇ ਸਨ, ਸਰਦਾਰ ਮਜੀਠੀਆ ਜੀ ਨੇ ਆਪਣੀ ਸਾਰੀ ਜਾਇਦਾਦ ਅਖਬਾਰ ਚਲਾਉਣ, ਕਾਲਜ ਅਤੇ ਲਾਇਬ੍ਰੇਰੀਆਂ ਖੋਲ੍ਹਣ ਲਈ ਲਾ ਦਿੱਤੀ। ਉਹ ਬਹੁਰੰਗੀ ਸ਼ਖਸੀਅਤ ਦੇ ਮਾਲਕ ਸਨ। ਉਹ ਕੁਸ਼ਤੀਆਂ, ਦੰਗਲਾਂ ਦੇ ਸਰਪ੍ਰਸਤ ਅਤੇ ਪਤੰਗਬਾਜ਼ੀ ਦੇ ਸ਼ੌਕੀਨ ਸਨ। ਸ਼ਤਰੰਜ ਵਿੱਚ ਡੂੰਘੀ ਦਿਲਚਸਪੀ ਰੱਖਦੇ ਸੀ ਅਤੇ ਮੰਨੇ ਹੋਏ ਖਿਡਾਰੀ ਸਨ। ਉਹ ਸੰਗੀਤ ਦੇ ਸ਼ੌਕੀਨ ਸਨ ਅਤੇ ਖੁਦ ਸਿਤਾਰ ਵੀ ਵਜਾਉਂਦੇ ਸਨ। ਉਹ ਮਸ਼ਰਿਕ ਸਾਹਿਤਕ ਨਾਂ ਹੇਠ ਉਰਦੂ ਸ਼ਾਇਰੀ ਕਰਦੇ, ਆਪਣੇ ਘਰ ਮੁਸ਼ਾਇਰੇ ਕਰਵਾਉਂਦੇ ਅਤੇ ਆਪਣੀ ਸ਼ਾਇਰੀ ਸੁਣਾਉਂਦੇ। ਉਹਨਾਂ ਨੇ ਗੁਰਮੁਖੀ ਲਿਪੀ ਵਿੱਚ ਵੀ ਛੇ ਰਫੀਆਂ ਲਿਖੀਆਂ। ਉਹਨਾਂ ਦੀਆਂ ਛੇ ਰਫੀਆਂ ਬ੍ਰਿਟਿਸ਼ ਲਾਇਬ੍ਰੇਰੀ ਲੰਡਨ ਵਿੱਚ ਸਾਂਭੀਆਂ ਹੋਈਆਂ ਨੇ। ਉਹਨਾਂ ਨੇ ਮੁਸਲਮਾਨ ਤੋਂ ਈਸਾਈ ਬਣੇ ਇੱਕ ਵਿਅਕਤੀ ਅਤੇ ਇੱਕ ਹੋਰ ਮੁਸਲਮਾਨ ਦੀ ਖਤੋ ਕਿਤਾਬਤ ਰਾਹੀਂ ਹੋਈ ਬਹਿਸ ਨੂੰ ਸੰਪਾਦਿਤ ਕਰਕੇ ਨਗਮ ਏ ਤੰਬੂਰੀ ਨਾਂ ਦੀ ਕਿਤਾਬ ਵੀ ਛਾਪੀ। ਉਹਨਾਂ ਦਾ ਲੋਕਾਈ ਨੂੰ ਸਭ ਤੋਂ ਨਾਯਾਬ ਤੋਹਫ਼ਾ ਦਾ ਟ੍ਰਿਬਿਊਨ ਹੈ। ਇਸ ਨੂੰ ਚਲਾਉਣ ਦੀ ਸਲਾਹ ਸੁਰਿੰਦਰਨਾਥ ਬੈਨਰਜੀ ਨੇ ਦਿੱਤੀ ਸੀ ਤਾਂ ਕਿ ਲੋਕਾਂ ਵਿੱਚ ਚੇਤਨਾ ਪੈਦਾ ਕੀਤੀ ਜਾਵੇ। ਇਸ ਮੰਤਵ ਲਈ ਇੱਕ ਆਜ਼ਾਦ ਅਤੇ ਨਿਰਪੱਖ ਵਿਚਾਰਧਾਰਾ ਵਾਲਾ ਅਖਬਾਰ ਜ਼ਰੂਰੀ ਸੀ, ਤਾਂ ਹੀ ਭਾਰਤੀ ਕੌਮਪ੍ਰਸਤੀ ਪੈਦਾ ਕੀਤੀ ਜਾ ਸਕਦੀ ਸੀ। ਉਸ ਵੇਲੇ ਧਰਮ, ਜਾਤੀ, ਭਾਸ਼ਾ ਅਤੇ ਖੇਤਰੀ ਆਧਾਰ 'ਤੇ ਵੰਡੀ ਹੋਈ ਜਨਤਾ ਨੂੰ ਇਕਮੁੱਠ ਕਰਨ ਦਾ ਇਹ ਇੱਕ ਉਪਰਾਲਾ ਕੀਤਾ ਗਿਆ। ਉਸ ਵੇਲੇ ਭਾਰਤੀ ਮਾਲਕੀ ਵਾਲਾ ਇੱਕੋ ਇੱਕ ਅਖਬਾਰ ਦਾ ਹਿੰਦੂ ਮਦਰਾਸ ਸੀ। ਸ਼ੀਤਲ ਚੰਦਰ ਮੁਖਰਜੀ ਦੀ ਸੰਪਾਦਨਾ ਹੇਠ ਦੋ ਫਰਵਰੀ ਅਠਾਰਾਂ ਸੌ ਇਕਿਆਸੀ ਨੂੰ ਦਾ ਟ੍ਰਿਬਿਊਨ ਦਾ ਪਹਿਲਾ ਅੰਕ ਕੱਢਿਆ ਗਿਆ। ਪਹਿਲਾਂ ਇਹ ਹਫ਼ਤਾਵਾਰੀ ਸੀ, ਫਿਰ ਇਸ ਨੂੰ ਰੋਜ਼ਾਨਾ ਕਰ ਦਿੱਤਾ ਗਿਆ। ਇਸ ਅਖਬਾਰ ਨੇ ਦੇਸ਼ ਭਗਤੀ ਦੀ ਲਹਿਰ ਖੜ੍ਹੀ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ। ਇਹ ਦੇਸ਼ ਭਗਤ ਨਜ਼ਰੀਏ ਵਾਲਾ ਨਿਡਰ ਅਖਬਾਰ ਸਿੱਧ ਹੋਇਆ। ਮਾਰਸ਼ਲ ਲਾ ਅਤੇ ਜਲਿਆਂਵਾਲਾ ਬਾਗ ਦੇ ਸਾਕੇ ਦੀ ਬੇਬਾਕ ਰਿਪੋਰਟਿੰਗ ਕਾਰਨ ਇਸ ਦੇ ਤਤਕਾਲੀ ਸੰਪਾਦਕ ਕਾਲੀਨਾਥ ਰੇ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਚਲਾਇਆ ਗਿਆ। ਆਜ਼ਾਦੀ ਪਿੱਛੋਂ ਇਹ ਅਖਬਾਰ ਭਾਰਤ ਆ ਗਿਆ। ਬਾਅਦ ਵਿੱਚ ਸ਼ੁਰੂ ਹੋਏ ਪੰਜਾਬੀ ਟ੍ਰਿਬਿਊਨ ਅਤੇ ਦੈਨਿਕ ਟ੍ਰਿਬਿਊਨ ਨੇ ਵੀ ਸਰਦਾਰ ਦਿਆਲ ਸਿੰਘ ਮਜੀਠੀਆ ਦੀ ਫਿਰਕਾ ਪ੍ਰਸਤੀ ਤੋਂ ਦੂਰ ਰਹਿਣ ਦੀ ਤਾਕੀਦ 'ਤੇ ਪਹਿਰਾ ਦਿੱਤਾ ਏ। ਭਾਰਤ ਦੇ ਪਹਿਲੇ ਦੇਸੀ ਬੈਂਕ ਪੰਜਾਬ ਨੈਸ਼ਨਲ ਬੈਂਕ ਦੀ ਨੀਂਹ ਵੀ ਤੇਈ ਮਈ ਅਠਾਰਾਂ ਸੌ ਚੁਰਾਨਵੇਂ ਨੂੰ ਉਹਨਾਂ ਦੇ ਘਰ ਰੱਖੀ ਗਈ। ਇਸ ਵਿੱਚ ਸਭ ਤੋਂ ਵੱਡਾ ਹਿੱਸਾ ਸਰਦਾਰ ਦਿਆਲ ਸਿੰਘ ਮਜੀਠੀਆ ਦਾ ਸੀ। ਬੈਂਕ ਦਾ ਚੇਅਰਮੈਨ ਵੀ ਉਹਨਾਂ ਨੂੰ ਬਣਾਇਆ ਗਿਆ। ਉਹਨਾਂ ਨੇ ਆਪਣੀ ਸਾਰੀ ਦੌਲਤ ਅਤੇ ਜ਼ਿੰਦਗੀ ਮਨੁੱਖਤਾ ਦੇ ਲੇਖੇ ਲਾ ਦਿੱਤੀ। ਉਹਨਾਂ ਨੇ ਆਪਣੀ ਸਾਰੀ ਜਾਇਦਾਦ ਨੂੰ ਤਿੰਨ ਟਰੱਸਟਾਂ ਦਾ Tribune Trust, Dyal Singh College Trust ਅਤੇ ਦਿਆਲ ਸਿੰਘ ਪਬਲਿਕ ਲਾਇਬ੍ਰੇਰੀ ਟਰੱਸਟ ਦੇ ਨਾਂ ਕਰ ਦੇਣ ਬਾਰੇ ਆਪਣੀ ਵਸੀਅਤ ਵਿੱਚ ਲਿਖ ਦਿੱਤਾ ਸੀ। ਉਹਨਾਂ ਦੀ ਮੌਤ ਪਿੱਛੋਂ ਉੱਨੀ ਸੌ ਅੱਠ ਵਿੱਚ ਦਿਆਲ ਸਿੰਘ ਪਬਲਿਕ ਲਾਇਬ੍ਰੇਰੀ ਅਤੇ ਉੱਨੀ ਸੌ ਦਸ ਵਿੱਚ ਦਿਆਲ ਸਿੰਘ ਕਾਲਜ ਲਾਹੌਰ ਸ਼ੁਰੂ ਹੋਇਆ। ਦੇਸ਼ ਦੀ ਵੰਡ ਮਗਰੋਂ ਇਹਨਾਂ ਸੰਸਥਾਵਾਂ ਦੇ ਗੈਰ ਮੁਸਲਿਮ ਟਰੱਸਟੀ ਭਾਰਤ ਆ ਗਏ। ਟਰੱਸਟਾਂ ਦੀਆਂ ਭਾਰਤ ਵਿਚਲੀਆਂ ਜਾਇਦਾਦਾਂ ਅਤੇ ਧਨ ਨਾਲ ਦਿੱਲੀ ਵਿੱਚ ਦਿਆਲ ਸਿੰਘ ਪਬਲਿਕ ਲਾਇਬ੍ਰੇਰੀ ਅਤੇ ਦਿਆਲ ਸਿੰਘ ਕਾਲਜ ਸ਼ੁਰੂ ਕੀਤੇ ਗਏ। ਕਰਨਾਲ ਵਿੱਚ ਦਿਆਲ ਸਿੰਘ ਕਾਲਜ ਅਤੇ ਪਬਲਿਕ ਸਕੂਲ ਸ਼ੁਰੂ ਕੀਤੇ ਗਏ। ਇਹਨਾਂ ਸੰਸਥਾਵਾਂ ਨੇ ਜੜ੍ਹੋਂ ਉਖੜੇ ਬੇਘਰੇ ਪੰਜਾਬੀਆਂ ਦੀ ਸਿੱਖਿਆ ਵਿੱਚ ਇਤਿਹਾਸਕ ਯੋਗਦਾਨ ਪਾਇਆ। ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦੀਆਂ ਸ਼ਰਤਾਂ ਤਹਿਤ ਦਿੱਲੀ ਦੇ ਇਸ ਕਾਲਜ ਦੀ ਇਮਾਰਤ ਅਤੇ ਬੇਸ਼ੁਮਾਰ ਧਨ ਦਿੱਲੀ ਯੂਨੀਵਰਸਿਟੀ ਨੂੰ ਸੌਂਪ ਦਿੱਤਾ ਗਿਆ। ਕਾਲਜ ਕੋਲ ਸਿਰਫ ਦਿਆਲ ਸਿੰਘ ਦਾ ਨਾਂ ਹੀ ਰਹਿ ਗਿਆ। ਸਿਤਮ ਦੀ ਗੱਲ ਹੈ ਕਿ ਪਿਛਲੇ ਸਮੇਂ ਵਿੱਚ ਇਸ ਨਾਂ ਨੂੰ ਮਿਟਾ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ। ਸਿੱਖਿਆ ਦੇ ਖੇਤਰ ਵਿੱਚ ਸਰਦਾਰ ਮਜੀਠੀਆ ਦੀ ਵਡੇਰੀ ਭੂਮਿਕਾ ਹੈ। ਉਹਨਾਂ ਦਾ ਇੱਕ ਹੋਰ ਕੀਰਤੀਮਾਨ ਪੰਜਾਬ ਯੂਨੀਵਰਸਿਟੀ ਦੀ ਸਥਾਪਨਾ ਹੈ। ਸਿੱਖਿਆ ਵਿਭਾਗ ਅਠਾਰਾਂ ਸੌ ਚੁਰੰਜਾ ਵਿੱਚ ਹੋਂਦ ਵਿੱਚ ਆਇਆ ਸੀ। ਪੰਜਾਬ ਦੇ ਵਿਦਿਆਰਥੀ ਪੜ੍ਹਾਈ ਪੰਜਾਬ ਯੂਨੀਵਰਸਿਟੀ ਕਾਲਜ ਤੋਂ ਕਰਦੇ ਸਨ, ਪਰ ਪ੍ਰੀਖਿਆ ਲਈ ਕਲਕੱਤੇ ਜਾਣਾ ਪੈਂਦਾ ਸੀ। ਉਹਨਾਂ ਨੂੰ ਡਿਗਰੀ ਨਹੀਂ, ਡਿਪਲੋਮਾ ਦਿੱਤਾ ਜਾਂਦਾ ਸੀ। ਇਸੇ ਕਾਰਨ ਵਕੀਲ, ਪ੍ਰੋਫੈਸਰ, ਸਿਵਲ ਅਧਿਕਾਰੀ ਬੰਗਾਲੀ ਅਤੇ ਹੋਰ ਬਾਹਰਲੇ ਲੋਕ ਹੁੰਦੇ ਸਨ। ਸਰਦਾਰ ਮਜੀਠੀਆ ਚਾਹੁੰਦੇ ਸੀ ਕਿ ਪੰਜਾਬੀ ਵੀ ਇਹਨਾਂ ਵਾਂਗ ਉੱਚ ਅਹੁਦਿਆਂ ਤੇ ਹੋਣ। ਉਹ ਸੈਨੇਟ ਮੈਂਬਰ ਵਜੋਂ ਸੇਵਾਵਾਂ ਦੇ ਰਹੇ ਸੀ ਤਾਂ ਉਹਨਾਂ ਦੀ ਇੱਛਾ ਸੀ ਕਿ ਪੰਜਾਬ ਵਿੱਚ ਵੀ ਕਲਕੱਤਾ, ਮਦਰਾਸ ਅਤੇ ਬੰਬਈ ਯੂਨੀਵਰਸਿਟੀਆਂ ਦੀ ਤਰਜ਼ ਤੇ ਯੂਨੀਵਰਸਿਟੀ ਸਥਾਪਿਤ ਕੀਤੀ ਜਾਵੇ। ਕੁਝ ਮੈਂਬਰ ਇਸ ਮੁੱਦੇ ਤੇ ਉਹਨਾਂ ਨਾਲ ਸਹਿਮਤ ਨਹੀਂ ਸਨ। ਅਸਲ ਵਿੱਚ ਅੰਗਰੇਜ਼ ਵੀ ਨਹੀਂ ਚਾਹੁੰਦੇ ਸਨ ਕਿ ਪੰਜਾਬ ਦੇ ਲੋਕ ਬੰਗਾਲੀਆਂ, ਦੱਖਣੀ ਅਤੇ ਪੱਛਮੀ ਖਿੱਤੇ ਦੇ ਭਾਰਤੀਆਂ ਵਾਂਗ ਚੇਤੰਨ ਹੋਣ। ਰੋਸ ਵਜੋਂ ਸਰਦਾਰ ਮਜੀਠੀਆ ਨੇ ਸੈਨੇਟ ਦੀ ਮੈਂਬਰੀ ਤੋਂ ਅਸਤੀਫਾ ਦੇ ਦਿੱਤਾ। ਆਖਰ ਵਿੱਚ ਅੰਗਰੇਜ਼ਾਂ ਨੂੰ ਅਠਾਰਾਂ ਸੌ ਬਿਆਸੀ ਵਿੱਚ ਸਰਦਾਰ ਮਜੀਠੀਆ ਦੀ ਸੋਚ ਅਨੁਸਾਰ ਪ੍ਰੈਜ਼ੀਡੈਂਸੀਆਂ ਵਿਚਲੀਆਂ ਯੂਨੀਵਰਸਿਟੀਆਂ ਦੇ ਪੱਧਰ ਦੀ ਪੰਜਾਬ ਯੂਨੀਵਰਸਿਟੀ ਲਾਹੌਰ ਬਣਾਉਣ ਲਈ ਮੰਨਣਾ ਪਿਆ। ਵੰਡ ਪਿੱਛੋਂ ਵੱਖ-ਵੱਖ ਥਾਵਾਂ ਤੇ ਕਾਰਜਸ਼ੀਲ ਰਹਿਣ ਮਗਰੋਂ ਇਹ ਪੱਕੇ ਤੌਰ ਤੇ ਚੰਡੀਗੜ੍ਹ ਸਥਾਪਿਤ ਹੋ ਗਈ। ਸਰਦਾਰ ਦਿਆਲ ਸਿੰਘ ਮਜੀਠੀਆ ਭਾਵੇਂ ਸਰੀਰਕ ਰੂਪ ਵਿੱਚ ਸਾਡੇ ਕੋਲੋਂ ਨੌਂ ਸਤੰਬਰ ਅਠਾਰਾਂ ਸੌ ਅਠਾਨਵੇਂ ਨੂੰ ਵਿਛੜ ਗਏ, ਪਰ ਆਪਣੀਆਂ ਸੰਸਥਾਵਾਂ ਰਾਹੀਂ ਉਹ ਅੱਜ ਵੀ ਸਾਡੇ ਵਿੱਚ ਜਿੰਦਾ ਨੇ। ਅੱਜ ਦੇ ਸਮੇਂ ਵਿੱਚ ਸਰਦਾਰ ਮਜੀਠੀਆ ਦੀ ਸੋਚ ਅਤੇ ਸੰਸਥਾਵਾਂ ਤੇ ਡਟ ਕੇ ਪਹਿਰਾ ਦੇਣਾ ਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੈ।